ਕੀ? ਹਾਂ, ਰਾਜੇ ਨੇ ਆਉਣਾ, ਉਹ ਮੁੰਡੇ ਭੇਜੂਗੀ ਦੋ, ਮੈਂ ਕਿਹਾ ਦੇਗੇ ਦੂਗੇ ਲਾਉਣੇ ਆ ਤਾਂ ਤੋਂ। ਹਾਂ।
ਹੁਣ ਅਸੀਂ ਚੱਲੇ ਜੀ ਨਗਰ ਕੀਰਤਨ ਤੇ ਲੰਗਰ ਲਾਉਣ।
ਹਾਂ ਹਾਂ, ਆ ਜੂਗੀ, ਆ ਜੂ। ਜਦੋਂ ਬਸ ਨਗਰ ਕੀਰਤਨ ਇੱਥੋਂ ਲੰਘ ਗਿਆ, ਫਿਰ ਉਦੋਂ ਮੈਂ ਆ ਜਾਣਾ।
12-1 ਵਜੇ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ ਤੇ ਅੱਜ ਧੁੰਦ ਬਹੁਤ ਜ਼ਿਆਦੇ ਆ ਹੈਗੀ ਆ ਤੇ ਦਿਨ 2 ਜਨਵਰੀ ਦਾ, ਸੋਹਣਾ ਸੋਹਣਾ ਨਵਾਂ ਸਾਲ ਚੜ੍ਹਿਆ। ਤੇ ਅੱਜ ਆਪਣੇ ਹੈਗਾ ਗੁਰਦੁਆਰਾ ਸਾਹਿਬ ਨਗਰ ਕੀਰਤਨ ਤੇ ਆਪਾਂ ਜਾ ਰਹੇ ਹਾਂ ਹੁਣ ਆਪਣੇ ਸੱਥ ਦੇ ਵਿੱਚ, ਜਿੱਥੇ ਖੂਹ ਤੇ ਜਾਣੀ ਸੱਥ ਤੇ ਉੱਥੇ ਆਪਣੇ ਪੜਾਅ ਹੈਗਾ, ਉੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨੀ ਆ ਤੇ ਆਪਾਂ ਉੱਥੇ ਜਾ ਰਹੇ ਹਾਂ। ਕੰਮ ਧੰਦੇ ਘਰੇ ਸਾਰੇ ਨਿਬੇੜਤੇ ਆ, ਬਸ ਇੱਕ ਸਾਗ ਵਾਲਾ ਪਤੀਲਾ ਰਹਿ ਗਿਆ ਧੋਣ ਵਾਲਾ, ਉਹ ਬਾਹਲਾ ਉਹ ਜੰਮਿਆ ਪਿਆ ਸੀਗਾ ਵਿੱਚ, ਤਾਂ ਕਰਕੇ ਫਿਰ ਮੈਂ ਪਾਣੀ ਪਾ ਕੇ ਰੱਖਤਾ ਤੇ ਝਾੜੂ ਝੂੜੂ ਲਾ ਲਿਆ। ਅੱਜ ਸੋਨੀ ਨੇ ਵੀ ਨਹੀਂ ਸੀ ਆਉਣਾ, ਉਹ ਵੀ ਅੱਜ ਛੁੱਟੀ ਤੇ, ਉਹਨਾਂ ਦੇ ਲੈਂਟਰ ਪੈਣਾ, ਤਾਂ ਕਰਕੇ ਫਿਰ ਕੰਮ ਸਾਰੇ ਮੈਂ ਆਪ ਹੀ ਕਰ ਲਏ ਉੱਠ ਕੇ ਜਲਦੀ ਜਲਦੀ। ਹੁਣ ਕਰਨ ਉੱਥੋਂ ਫੋਨ ਲਾਈ ਜਾਂਦਾ ਸੀ ਸੱਥ ਚੋਂ, ਮੰਮੀ ਆ ਜਾ, ਸਾਰੀਆਂ ਆ ਗਈਆਂ ਬੁੜੀਆਂ ਘਰਾਂ ਦੀਆਂ ਰੋਟੀ ਪਕਾਉਣ ਵਾਸਤੇ, ਤੂੰ ਲੇਟ ਆ। ਮੈਂ ਕਿਹਾ ਚੱਲ ਮੈਂ ਆਉਂਦੀ ਹਾਂ ਹੁਣ। ਤੇ ਚਲੋ ਆਪਾਂ ਚੱਲਦੇ ਹਾਂ ਸੱਥ 'ਚ ਤੇ ਉੱਥੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਨੀ ਆ ਤੇ ਨਗਰ ਕੀਰਤਨ ਆਊਗਾ ਤੇ ਕਰਾਵਾਂਗੇ ਤੁਹਾਨੂੰ ਵੀ ਉਦੋਂ ਦਰਸ਼ਨ, ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ ਨਗਰ ਕੀਰਤਨ ਦਾ ਦ੍ਰਿਸ਼। ਆ ਵੇ। ਪੰਜ ਪਿਆਰਿਆਂ ਦੇ।
ਦੀਪ, ਆ ਲੈ ਪ੍ਰਸ਼ਾਦਾ। ਕਰਨ ਸੇਵਾ ਕਰਦਾ ਆਪਣਾ ਕਰਨ ਪ੍ਰਸ਼ਾਦ ਦੀ।
ਆਪਾਂ ਨਗਰਕੀਰਤਨ ਤੋਂ ਆ ਗਏ ਸੀਗੇ। ਟਾਈਮ ਸ਼ਾਮ ਦਾ ਹੋ ਗਿਆ। ਟਾਈਮ ਕਿੰਨਾ ਹੋ ਗਿਆ? 4:30, 4:45 ਦਾ ਟਾਈਮ ਆ। ਆਪਾਂ ਨਾਲੇ ਤਾਂ ਖੇਤ ਗੇੜਾ ਮਾਰਨ ਆ ਗਏ ਕਣਕ ਨੂੰ, ਨਾਲੇ ਕਿਹਾ ਵੀ ਥੋੜ੍ਹੀ ਚੱਲ ਸੈਰ ਹੋ ਜੂਗੀ, ਹੈ ਨਾ, ਤੁਰ ਫਿਰ ਕੇ ਗੇੜਾ ਕੱਢ ਲਈਏ। ਵੈਸੇ ਤਾਂ ਅੱਜ ਨਗਰਕੀਰਤਨ ਤੇ ਵੀ ਦੋ ਤਿੰਨ ਪੜਾਵਾਂ ਦੇ ਮਗਰ ਜਾ ਕੇ ਆਏ ਆਪਾਂ, ਬਾਬਾ ਜੀ ਦੇ ਨਾਲ ਨਾਲ ਗਏ ਹੈ ਨਾ ਪਾਲਕੀ ਸਾਹਿਬ ਦੇ। ਤੇ ਫਿਰ ਹੁਣ ਕਰਨ ਦੇ ਪਾਪਾ ਕਹਿੰਦੇ ਚੱਲੀਏ, ਨਾਲੇ ਥੋੜ੍ਹਾ ਗੇੜਾ ਨਿਕਲ ਜੂਗਾ, ਨਾਲੇ ਕਣਕ ਦੇਖ ਆਉਂਦੇ ਆ। ਹੁਣ ਆਪਾਂ ਪਹੁੰਚਣ ਲੱਗੇ ਆ ਘਰੇ, ਜਾ ਕੇ ਦੇਖਦੇ ਆ ਧਾਰਾਂ ਚੋਣੀਆਂ। ਸਬਜ਼ੀ ਅੱਜ ਕੱਲ੍ਹ ਸਾਗ ਬਣਾ ਲਿਆ ਸੀ ਤੇ ਸਬਜ਼ੀ ਕੱਲ੍ਹ ਤੋਂ ਕੋਈ ਗੋਭੀ ਦੀ ਬਣੀ ਵੀ ਸੀਗੀ। ਅੱਜ ਉੱਥੇ ਜਿੱਥੇ ਲੰਗਰ ਸੀਗਾ ਆਪਣੇ ਠੁੱਲੇ ਤੇ, ਸੱਥ 'ਚ ਮਤਲਬ, ਤੇ ਉੱਥੋਂ ਗੋਭੀ ਦੀ ਗਾਜਰਾਂ ਆਲੂ ਸੀਗੇ, ਗਾਜਰਾਂ ਮਟਰ ਆਲੂ ਦੀ ਸਬਜ਼ੀ ਸੀਗੀ। ਸੰਗਤ ਹਿਸਾਬ ਦੀ ਸੀਗੀ, ਸਬਜ਼ੀ ਕਾਫੀ ਜ਼ਿਆਦਾ ਵੱਧ ਗਈ ਸੀਗੀ ਤੇ ਉੱਥੋਂ ਥੋੜ੍ਹੀ ਜਿਹੀ ਸਬਜ਼ੀ ਲਿਆਂਦੀ ਸੀ, ਸਬਜ਼ੀ ਬਣੀ ਪਈ ਆ, ਬਸ ਰੋਟੀਆਂ ਪਕਾਉਣੀਆਂ, ਰੋਟੀਆਂ ਪਕਾ ਲਾਂਗੇ ਜਾ ਕੇ। ਬਸ ਹੁਣ ਥੋੜ੍ਹਾ ਤੁਰਨਾ ਫਿਰਨਾ ਵੀ ਚਾਹੀਦਾ। ਮੇਰਾ ਨਾ ਵਜਨ ਬਹੁਤ ਵੱਧਦਾ ਜਾਂਦਾ ਸੀਗਾ, ਤਾਂ ਕਰਕੇ ਮੈਂ ਕਿਹਾ ਹੁਣ ਡੇਲੀ ਹੁਣ ਇਸ ਵੇਲੇ ਨਾ ਦੁਪਹਿਰ ਵਾਲੀ ਚਾਹ ਪੀ ਕੇ ਮੈਂ ਕਿਹਾ ਆ ਜਾਇਆ ਕਰਾਂਗੇ, ਨਾਲੇ ਖੇਤ ਗੇੜਾ ਮਾਰ ਗਏ, ਪਿੰਡ ਤੋਂ ਥੋੜ੍ਹੀ ਵਾਟ ਹੀ ਆ, ਨਾਲ ਹੀ ਆ ਇਹ, ਨਾਲੇ ਚੱਲ ਇੰਨੀ ਕੁ ਸੈਰ ਹੋ ਜਾਇਆ ਕਰੂਗੀ। ਉਹ ਸਟੈਪ ਡਾਊਨਲੋਡ ਕੀਤੇ ਵੇ ਆ ਫੋਨ ਤੇ ਵੀ ਡੇਲੀ 10,000 ਕਰਨਾ ਚਾਹੀਦਾ, ਤੇ ਉਹ ਅੱਜ 5 ਹੀ ਹੋਇਆ ਸੀਗਾ। ਫਿਰ ਨਾਲੇ ਕਿੱਥੇ ਤੱਕ ਜਾ ਕੇ ਆਈ ਆ, ਪਿੰਡ 'ਚ ਵੀ ਦੂਰ ਤੱਕ ਗਏ ਸੀ। ਤੇ ਹੁਣ ਇੱਧਰ ਨੂੰ ਗੇੜਾ ਕੱਢਣ ਆ ਗਏ। ਹੁਣ ਹੋ ਜਾਊਗਾ ਜਾਣੀ ਮਤਲਬ 7,000 ਹੋ ਜਾਊਗਾ ਜਦ ਨੂੰ ਘਰੇ ਪਹੁੰਚੂਗੀ। ਆ ਰਾਹ 'ਚ ਬੇਰੀ ਬੇਰੀ ਨੂੰ ਲੱਗੇ ਆ ਖੱਟੇ ਮਿੱਠੇ ਮਿੱਠੇ ਬੇਰ ਲੱਗੇ ਆ।
ਜਿਵੇਂ ਇਹ ਵਹਿੜ ਤੁਸੀਂ ਦੇਖੋ, ਦੋ ਦੰਦ।
ਤੋੜੋ, ਹੋਰ ਤੋੜ ਲਓ।
34-35 ਕਿਲੋ।
ਉਹ ਤੋੜੋ।
ਬੌਲੇ ਤੋਂ ਸ਼ੁਰੂਆਤ ਹੈ।
ਉਹ
ਚੌਥਾ ਪੰਜਵਾਂ ਦਿਨ ਹੈ ਦੋਸਤੋ ਸੂਈ ਨੂੰ।
ਬੇਰ ਬਹੁਤ ਮਿੱਠੇ ਆ।
ਆਪਾਂ ਜਾਵਾਂਗੇ ਸੋਨੀ ਕੇ, ਅੱਜ ਲੈਂਟਰ ਪੈ ਗਿਆ ਤੇ ਸੋਨੀ ਕਹਿ ਕੇ ਗਈ ਆ ਵਿਚਾਰੀ ਨੇ, ਉਹਨੇ ਸਵੇਰੇ ਵੀ ਕਿਹਾ, ਕਹਿੰਦੀ ਦੀਦੀ ਆਇਓ, ਤੇ ਉਦੋਂ ਫਿਰ ਮੈਂ ਨਗਰਕੀਰਤਨ ਤੇ ਚਲੀ ਗਈ, ਜਾਇਆ ਨਹੀਂ ਗਿਆ। ਹੁਣ ਫੇਰ ਵਿਚਾਰੀ ਆਈ ਸੀਗੀ ਘਰੇ ਕੰਮ ਕਰਨ ਤੇ ਹੁਣ ਕਹਿ ਕੇ ਗਈ ਵੀ ਦੀਦੀ ਤੁਸੀਂ ਆਇਓ ਘਰ ਦੇਖਣ, ਹੈ ਨਾ। ਤੇ ਚੱਲ ਕੋਈ ਨਹੀਂ, ਐਵੇਂ ਜਾਇਆ ਨਹੀਂ ਜਾਂਦਾ ਹੈ ਨਾ, ਜਦੋਂ ਅਗਲਾ ਇੰਨਾ ਕੰਮ ਧੰਦਾ ਕਰਦਾ ਹੋਵੇ, ਖਾਲੀ ਹੱਥ ਕੀ ਜਾਣਾ ਮੈਂ ਕਿਹਾ। ਤੇ ਲੈਂਟਰ ਪਾਇਆ, ਆਪਾਂ ਸੋਨੀ ਨੂੰ ਸੂਟ ਦੇ ਕੇ ਆਵਾਂਗੇ ਨਾਲ ਕੰਬਲ ਲਾ ਕੇ। ਸੋਨੀ ਵਾਸਤੇ ਸੂਟ ਪੂਰਾ ਕੱਢ ਲਿਆ ਤੇ ਦਿਖਾਵਾਂਗੇ ਆਪਾਂ ਤੁਹਾਨੂੰ ਜਾ ਕੇ ਉੱਥੇ ਸੋਨੀ ਕੇ ਘਰੇ ਵੀ, ਵੀ ਕਿਵੇਂ ਦਾ ਉਹਨੇ ਇੱਕ ਵਿਚਾਰੀ ਨੇ ਕਮਰਾ ਬਣਾਇਆ ਹੈ। ਤੇ ਦੇਖਦੇ ਆ ਲੈਂਟਰ ਪਾਇਆ। ਪਹਿਲਾਂ ਕਹਿੰਦੀ ਸੀ ਵੀ ਟੀਨਾਂ ਹੀ ਪਾ ਲੈਣੀ ਆ, ਫਿਰ ਕਰਨ ਦੇ ਪਾਪਾ ਕਹਿੰਦੇ ਕੋਈ ਨਹੀਂ ਅਸੀਂ ਤੇਰੀ ਹੈਲਪ ਕਰਾਂਗੇ ਤੇ ਤੂੰ ਹੁਣ ਲੈਂਟਰ ਹੀ ਪਾ ਲਾ। ਤੇ ਚਲੋ ਆਪਾਂ ਫਿਰ ਦਿਖਾਉਂਦੇ ਤੁਹਾਨੂੰ ਉੱਧਰ ਜਾ ਕੇ ਸੋਨੀ ਕੇ ਘਰੇ। ਕਮਰਾ ਤਾਂ ਖੁੱਲਾ ਬਣ ਗਿਆ ਹੈ ਨਾ।
ਲੈ ਤੇ ਹੋਰ।
ਇਹਨਾਂ ਦਾ ਮੂੰਹ ਇੱਧਰ ਹੀ ਨੂੰ ਰਹੂਗਾ ਫਿਰ ਆ ਇਹਨਾਂ ਦਾ
ਕਿਹਦਾ? ਆਵੇ ਵਿੱਚੋਂ ਆਏ ਨੂੰ ਫਿਰ ਜੇ ਤਾਂ ਸਮਾਂ ਪਿੱਛੋਂ ਲੈ ਕੇ ਆਏ ਨੂੰ ਬਣਾ ਲੈਣ ਹਨਾ, ਜਾਂ ਮਗਰੋਂ ਆਏ ਨੂੰ ਵੀ ਕਮਰਾ ਵੱਧ ਸਕਦਾ ਵਾ, ਮੂਹਰੇ ਹੀ ਬਣਾ ਲੈਣ ਇੱਥੇ, ਉਧਰ ਕੋਈ ਚੀਜ਼ ਹੋਰ ਵੀ ਬਣ ਜੂ।
ਹਾਂ ਹਾਂ। ਨਹੀਂ ਫਿਰ ਵੀ ਐਡਾ ਵੀ ਨਹੀਂ ਛੋਟਾ ਬਣਿਆ ਵਾ, ਜਿਵੇਂ ਨਿਉਆਂ ਕੱਢੀਆਂ ਛੋਟਾ ਲੱਗਦਾ ਸੀ ਹਨਾ।
ਨਹੀਂ ਨਹੀਂ, ਉਹ ਐਂ ਤਾਂ ਫਿਰ ਜਦੋਂ ਵਲਦਾ ਹੀ ਤਾਂ ਵੱਡਾ ਲੱਗਦਾ ਕਮਰਾ ਤਾਂ।
ਹਾਂ, ਵਾਹਵਾ ਵੱਡਾ ਬਣ ਗਿਆ, ਚਲ ਵਧੀਆ ਬਣ ਗਿਆ ਵਿਚਾਰੀ ਦਾ ਜਿੰਨਾ ਹੈ ਨਾ।
ਅਜੇ ਵੀ ਇਹ ਕਮਰਾ ਵੱਡਾ ਬਣ ਸਕਦਾ ਸੀਗਾ, ਜਿਹੜੀ ਆਹ ਕੰਧ ਹੈ ਨਾ ਇੱਥੇ ਆ।
ਆਹ ਕੀ ਵਿੱਚ ਛੱਡਿਆ ਕੁਛ?
ਨਹੀਂ ਨਹੀਂ,
ਹਾਂ,
ਲਾਈਟ ਪੈਂਦੀ ਹੋਊਗੀ,
ਨਹੀਂ ਲਾਈਟ ਤਾਂ ਨਹੀਂ ਪੈਂਦੀ।
ਲਾਈਟ ਹੀ ਪੈਂਦੀ ਆ, ਉਹ ਰੋਸ਼ਨਦਾਨ ਆਏ।
ਅੱਛਾ ਹਾਂ, ਰੋਸ਼ਨਦਾਨ ਵਿੱਚ ਦੀ ਲਾਈਟ ਪੈਂਦੀ ਹੈ। ਲੈ ਸੋਨੀ
ਦੀਦੀ ਤੂੰ ਰਹਿਣ ਦਿੰਦੀ।
ਕੀ
ਆਵੇ ਤੂੰ ਕਾਹਦਾ ਕਮਲ ਮਾਰੇ, ਮੈਨੂੰ ਪਤਾ ਹੀ ਹੈ ਲੀੜੇ ਲੈ ਕੇ ਆਈ ਆ।
ਕੋਈ ਨਹੀਂ, ਤੇ ਤੂੰ ਲੈਂਟਰ ਨਹੀਂ ਪਾਇਆ?
ਨਹੀਂ ਨਹੀਂ, ਰਹਿਣ ਦੇ।
ਤੂੰ ਲੈਂਟਰ ਨਹੀਂ ਪਾਇਆ?
ਪਾਇਆ ਤਾਂ ਹੈਗਾ, ਕੋਈ ਨਾ।
ਤੇ ਫੇਰ ਕੋਈ ਨਹੀਂ, ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਬਸ
ਉੱਥੇ ਚੱਲ ਦੀਦੀ ਅੰਦਰ।
ਚਲੋ ਅੱਛਾ, ਮਹਾਰਾਜ ਤੁਹਾਨੂੰ ਵੀ ਤੰਦਰੁਸਤੀ ਦੂਜਾ ਦਾ ਤੁਹਾਨੂੰ ਮਹਾਰਾਜ ਦੇਵੇ ਹਨਾ।
ਹਾਂ ਹਾਂ ਕੋਈ ਨਹੀਂ। ਹਾਂ
ਇਹ ਵੀ ਜ਼ਿਆਦਾ ਹੀ ਦਊਗਾ ਜਿਹੜਾ ਦਾਨ ਕਰਦੇ ਮਹਾਰਾਜ ਦਾਨ।
ਹੁਣ ਬਣੀ ਜਾਂਦਾ, ਹੁਣ ਵੇਖਦੇ ਆਪਾਂ ਛੁੱਚ ਸ਼ਾਮ ਦੀ ਨਾਲ ਬਹੁਤ।
ਆਹ ਦੇ ਪਿਆ ਡੱਬਾ ਕੋਲੇ ਛੱਡ ਗਈ।
ਕਿੱਥੇ ਪਿਆ? ਅੱਛਾ
ਕੇਪੀ ਆਇਆ ਨਹੀਂ ਕਿੱਧਰ ਦੁੱਧ ਪਾ ਕੇ?
ਅੱਛਾ,
ਉਹਨੇ ਉਹ ਦਵਾਈ ਮਿਲ ਲਿਆਉਣੀ ਸੀ ਸੇਬ ਦੇ ਦੋ।
ਇੱਕ ਤਾਂ ਪਾਉਣੀ ਆ ਕਿੰਨੀ ਕੁੱਤਿਆਂ ਨੂੰ?
ਕੁੱਤਿਆਂ ਨੂੰ ਮੈਂ ਹਜੇ ਕੋਈ ਨਹੀਂ ਪਾਈ।
ਉਹਦਾ ਨੰਬਰ ਕੱਟ ਕਰ ਦੇਣਾ।
ਥੱਲੇ ਪਾਉਂਗੀ ਤਾਂ ਸਹੀ, ਥੱਲੇ ਆਂ ਚੋਪੜੀਆਂ
ਨਹੀਂ ਪਾਉਣੀ ਆ,
ਆਟਾ ਪਿਆ ਕੱਲ ਦਾ, ਉਹ ਪਕਾ ਦਿੰਨੀ ਆ।
ਉਹ ਪਕਾ ਦੇ ਕੱਲ ਦੇ ਆਟੇ ਦੀਆਂ।
ਹਾਂ ਨਹੀਂ
ਇਹ ਆਂ ਚੋਪੜੀਆਂ ਫਿਰ ਖਾ ਲਿਓ ਤੱਤੀਆਂ ਕਰਕੇ ਥੱਲੇ, ਜਿਹਨੇ ਆਂ ਚੋਪੜੀਆਂ ਖਾਣੀਆਂ।
ਥੱਲੇ ਰੋਟੀਆਂ ਧਰ ਦੀਆਂ ਚੋਪੜੀਆਂ
ਹਾਵੇ ਪਈਆਂ।
ਦੋ ਮੇਰੀਆਂ ਰੱਖ ਲਈ।
ਮੈਂ ਤਾਂ ਫਿਰ ਕੋਈ ਵੀ ਨਹੀਂ ਪਾਈ।
ਮੈਂ ਤਾਂ ਕਾਹਨੂੰ ਖਰਾਬ ਕਰਨਾ ਨੀ।
ਤੂੰ ਲਾਉਣੀ ਉਦੋਂ ਲੱਗੀ, ਜਿਹਨੇ ਤਾਜੀ ਖਾਣੀ ਹੋਊ ਖਾ ਲੂ, ਜਿਹਨੇ ਇਹ ਖਾਣੀ ਹੋਊ ਜਦੋਂ ਖਾਣ ਬੈਠਣਗੇ ਸਾਰੇ ਜਾਣੇ, ਜਦੋਂ ਘਰੇ ਆ ਗਏ। ਉਹ ਬਾਥਰੂਮ ਵਾਲੀਆਂ ਲਾਈਟਾਂ ਜਗਾ ਦਿਓ ਵੀਰ ਜੀ।
ਹੁਣ ਮੈਂ ਦਲਜੀਤ ਪਾਵਾਂ ਕਿ ਨਾ ਕੁੱਤਿਆਂ ਨੂੰ?
ਕੀ ਰੋਟੀ ਪਾ, ਉਹਨਾਂ ਦਾ ਤਾਂ ਡੋਂਗਾ ਵਿਹਲਾ ਪਿਆ ਲਿਆ, ਮੈਂ ਲਿਆਵਾਂ ਚੱਕ ਕੇ।
ਕੁੱਤਿਆਂ ਨੂੰ। ਹਾਂ।
ਹੈਲੋ, ਨੰਬਰ ਦੇ ਜੀ, ਇਹਦੇ ਫੋਨ 'ਚ ਹੀ ਪਾ ਦਿੰਦੇ ਪੈਸੇ।
ਆਹਾ ਵੀਰ ਜੀ, ਲਾਈਟ ਜਗਾਇਓ ਬਾਥਰੂਮਾਂ ਵਾਲੀ।
62 6393।
ਡੋਂਗਾ ਤਾਂ ਵਿਚਾਰਿਆਂ ਨੇ ਮਾਂਜ ਤਾਂ ਕੁੱਤਿਆਂ ਨੇ ਤਾਂ ਕੁੱਤਿਆਂ ਨੂੰ ਤਾਂ ਰੋਟੀ ਪਾਉਣੀ ਆ।
ਪਾਉਂਗੀ ਪਾਉਣੀ ਆ, ਮੈਂ ਪਾਈ
ਹਾਂ ਠੀਕ।
ਭੁੱਖ ਲੱਗਦੀ ਵਿਚਾਰਿਆਂ ਨੂੰ, ਠੰਡ ਹੈ।
62393 93094।
ਪਾਉਣੀ ਆ।
ਸੋਨੀ ਕਹਿੰਦੀ ਪ੍ਰਸ਼ਾਦ, ਸੋਨੀ ਕਹਿੰਦੀ ਪ੍ਰਸ਼ਾਦ ਖਾ ਕੇ ਵੇਖਿਆ ਸੀ।
ਹਾਂ। ਅੱਛਾ।
ਮੈਂ ਕਿਹਾ ਹਾਂ। ਦੇਖਦੀ ਆ ਹੁਣ।
ਦੂਜਿਆਂ ਨੇ ਤਾਂ ਨਹੀਂ ਨੰਗੋਚ ਕੱਢੀ?
ਕੀ ਨੇ?
ਤੂੰ ਕਹ ਤੇਰੇ ਘਰ ਦੇ ਨੇ।
ਨਹੀਂ ਨਹੀਂ, ਉਹਨਾਂ ਨੇ ਤਾਂ ਕੀ ਕੱਢਣੀ।
ਨਹੀਂ, ਮੇਰੀ ਗੱਲ ਸੁਣ, ਆਪਣੇ ਤਾਂ ਦਿਮਾਗ ਨੇ ਨੀ ਕੰਮ ਕੀਤਾ। ਉਹਨੂੰ ਕਹਿਣਾ ਸੀ ਕਾਜੂ ਬਦਾਮ ਵੀ ਪਾ ਲਾ ਵਿੱਚ, ਸੌਗੀ ਵੀ ਪਾ ਲਾ, ਸੋਹਣਾ ਬਣ ਜਾਂਦਾ ਪ੍ਰਸ਼ਾਦ ਹੋਰ।
ਕਾਹਦੇ ਆ? ਤੇ ਆ ਕਹੀ ਨਹੀਂ ਕਿਹਾ ਤਾਂ ਸੀਗਾ ਰਾਜੇ ਨੇ ਵੀ ਆਹ ਪਏ ਆ ਪੌਣੇ, ਮੈਂ ਉਹਨੂੰ ਖੋਪਾ ਵੀ ਫੜਾ ਕੇ ਗਈ ਸੀ। ਕਾਹਦੇ ਚ ਕੱਢ ਕੇ ਰੱਖ ਲਿਆ ਰਾਣੀ?
ਆਵੇ ਟਿਫਨ ਚ ਪਿਆ ਤੇ ਕੱਲਾ ਖੋਪਾ ਉਹਦੇ ਚ,
ਹੈਂ?
ਕੱਲਾ ਖੋਪਾ ਹੀ ਆ ਪ੍ਰਸ਼ਾਦ ਚ।
ਕੈਮਰ ਸਿੰਘ ਦੇ ਨਾਂ ਤੋਂ ਆਏ ਹੋਣਗੇ।
ਚਿੱਟੀ ਕਬਲੀ ਕਿੱਥੇ? ਖਾ ਕੇ ਦੇਖਦੀ ਆ।
ਕਿੱਥੋਂ ਪੈਸੇ ਆਉਣੇ ਸੀ? ਹੈਂ?
ਆ ਜਗਾ ਦੋ ਲਾਈਟ। ਲੋ ਜੀ, ਟਾਈਮ ਹੋ ਗਿਆ 6:30 ਦਾ ਸ਼ਾਮ ਦਾ, ਤੇ ਆਪਾਂ ਅੱਜ ਬਹੁਤ ਸਾਰੇ ਕੰਮ ਧੰਦੇ ਕੀਤੇ ਤੇ ਬਹੁਤ ਸਾਰਾ ਆਪਾਂ ਤੋਰਾ ਫੇਰਾ ਕੀਤਾ। ਗੁਰਦੁਆਰਾ ਸਾਹਿਬ ਗਏ, ਖੇਤ ਗਏ ਸੈਰ ਤੇ, ਹੁਣ ਸੋਨੀ ਕੇ ਘਰੋਂ ਆਏ ਆ। ਤੇ ਹੁਣ ਆਪਾਂ ਬੈਠਦੇ ਆ ਰੋਟੀ ਪਾਣੀ ਖਾ ਕੇ ਬਿਸਤਰਿਆਂ 'ਚ, ਵੀ ਰੋਟੀ ਪਾਣੀ ਖਾਂਦੇ ਆ ਤੇ ਬਹਿੰਦੇ ਆ ਬਿਸਤਰਿਆਂ 'ਚ। ਸੁਬਾਹ ਫੇਰ ਕੰਮ ਧੰਦੇ ਕਰਾਂਗੇ ਬਾਬੇ ਦੀ ਕਿਰਪਾ ਦੇ ਨਾਲ। ਅੱਜ ਵਾਲੀ ਵੀਡੀਓ the and up ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨਵੀਆਂ ਗੱਲਾਂ ਬਾਤਾਂ ਦੇ ਨਾਲ ਤੇ ਨਵੇਂ ਬਲੌਗ ਦੇ ਨਾਲ। ਜੇ ਵੀਡੀਓ ਤੇ ਪਹਿਲੀ ਵਾਰ ਹੁੰਨੇ ਆ, ਬਲੌਗ ਦੇਖਦੇ ਹੁੰਨੇ, ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਪਿਆਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰੋ, ਫੇਰ ਹੀ ਸਾਡਾ ਹੌਸਲਾ ਵਧਣਾ ਤੇ ਫੇਰ ਹੀ ਆਪਾਂ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਗੱਲਾਂ ਕਰ ਪਾਵਾਂਗੇ। ਤੇ ਚਲੋ ਜੀ, ਅੱਜ ਵਾਲੀ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ। ਬਾਏ।